ਅਸੀਂ ਦੇਖ ਰਹੇ ਹਾਂ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਅਸੀਂ ਤੁਹਾਨੂੰ ਮੁੱਖ ਖਬਰਾਂ ਤੇ ਲੈ ਚੱਲਦੇ ਹਾਂ ਤੁਹਾਡੀ ਮੀਟਿੰਗ ਹੋਈ ਹੈ ਤੇ ਇਸ ਦੇ ਵਿੱਚ ਕਿਹੜੇ-ਕਿਹੜੇ ਮਤਿਆਂ ਤੇ ਗੱਲਬਾਤ ਹੋਈ ਜਾਂ ਕੀ ਇਸ ਦਾ ਅਜੰਡਾ ਸੀ ਅੱਜ ਜਿਹੜੀ ਮੀਟਿੰਗ ਸੀਗੀ ਸਭ ਤੋਂ ਪਹਿਲਾਂ ਤਾਂ ਮੈਂ ਆਪ ਮੈਂ ਦੱਸ ਦੋ ਆਮ ਆਪਣੇ ਪ੍ਰਮੁੱਖ ਕਿਦੋਂ ਲਗਭਗ ਇੱਕ ਹਫ਼ਤਾ ਕਰਬੀ ਆ ਪੰਜਾਂ ਦਿਨ ਹੋ ਗਏ ਆਵਾਜ਼ ਘਟਦੀ ਨਹੀਂ ਇਹਦੇ ਲਈ ਮੈਂ ਮਾਫੀ ਚਾਹੁੰਦਾ ਹਾਂ ਉਹ ਸ਼ਹਿਰ ਵਾਸਤੇ ਅੱਜ ਮੀਟਿੰਗ ਬੁਲਾਈ ਗਈ ਸੀ ਕਿ ਪੰਜਾਬ ਸਰਕਾਰ ਅੱਜ ਜੋ ਤਾਨ ਸਰਕਾਰ ਵੱਲੋਂ ਵਾੜ ਬੰਦੀ ਕੀਤੀ ਗਈ ਪੂਰੇ ਪੰਜਾਬ ਦੀਆਂ ਉਹਦੇ ਸੁਨਮ ਤੇ ਕੋਰਟ ਦੇ ਵਿੱਚ ਵੀ ਬੰਦੀ ਲੱਗ ਚੁੱਕੀ ਹੈ ਵਾੜ ਦਸਣ ਵਾਲੀ ਗੱਲ ਤੇ ਸੋਚਣ ਵਾਲੀ ਗੱਲ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਸ਼ਹਿਰ ਦਾ ਵਾੜ ਕੋਈ ਵਧਾਇਆ ਨਹੀਂ ਗਿਆ 23 ਵਾੜੀ ਪੈਣਾ ਸੀ 23 ਵਾੜੀ ਹੁਣ ਰੱਖੇ ਗਏ ਆ ਲੇਕਿਨ ਬਾੜ ਨੰਬਰ 4 ਨੂੰ ਛੱਡ ਕੇ ਸਿਰਫ ਇੱਕ ਬਾੜ ਨੂੰ ਛੱਡ ਕੇ ਬਾਕੀ 26 26 ਵਾੜਾਂ ਨੂੰ ਤੋੜ ਦਿੱਤਾ ਗਿਆ ਸਰਕਾਰਾਂ ਪਹਿਲਾਂ ਵੀ ਕਰਦੀਆਂ ਰਹੀਆਂ ਡਿਟੈਕਸ਼ਨ 2014 ਵਿੱਚ ਬਣੀ ਸੀ ਡਿਟੈਕਸ਼ਨ ਕੋਈ ਵੀ ਕੀਤੀ ਜਾ ਸਕਦੀ ਸੀ ਸਰਕਾਰ ਜਾਵੇ ਤਾਂ ਤਾਂ ਕੋਣ ਵੀ ਆਪਣੀ ਮਰਜ਼ੀ ਕਰੀ ਨਾ ਸਰਕਾਰ ਦੀ ਆਪਣੀ ਡਿਊਟੀ ਹੈ ਸਰਕਾਰ ਦੀ ਡਿਊਟੀ ਹੈ ਅਸੀਂ ਆਦਮੀ ਲਈ ਬਾੜਬੰਦੀ ਹੋਈ ਹੈ ਉਹ ਬਾੜਬੰਦੀ ਨੂੰ ਅਸੀਂ ਹੰਡ ਕਰਦੇ ਆਂ ਤੌਰ ਅਸੀਂ ਅਜ ਮਤਾ ਪਾਇਆ ਇਹ ਜਿਹੜੀ ਬਾੜਬੰਦੀ ਹੋਈ ਹੈ ਇਹ ਜੀ ਅਸੀਂ ਨਕੀਤੀ ਕਰਦੇ ਆਂ ਆਪ ਸਰਕਾਰ ਤੋਂ ਮੰਗ ਕਰਦੇ ਆਂ ਕਿ ਜੋ ਬਾੜਬੰਦੀ 2014 ਤੋਂ ਕੰਦਰੀ ਹੈ ਉਸ ਅਨੁਸਾਰ ਹੀ ਨਵੀਆਂ ਚੋਣਾਂ ਕਰਾਈਆਂ ਜਾਣ ਇਹ ਫਿਰ ਵੀ ਸਰਕਾਰ ਨਹੀਂ ਕਿਉਂਕਿ ਜਦੋਂ ਵਾੜ ਨਹੀਂ ਵਧਿਆ ਫਿਰ ਵਾੜबंदी ਤੋੜਨ ਦੀ ਕੋਈ ਲੋੜ ਕਿੱਪ ਜਿੰਨੇਗੀ ਇਹਦੇ ਨਾਲ ਇੱਕ ਖੇਰ ਵੇਚ ਐਂਕੀਆ ਵੇਚੋ ਖਲਪਲੀ ਦਾ ਮਹਾਵੜਾ ਦਾਇਕਤਾ ਮਹਾਵੜ ਬਣਾ ਦਿੱਤਾ ਗਿਆ ਕਿਵੇਂ ਕਿ ਸਰਪੰਚਾਂ ਵੇਚੇ ਕੀਤਾ ਗਿਆ ਸੀਗਾ ਕਿਹੜੇ ਬੰਦੇ ਨੇ ਜਿੰਨੂੰ ਵੋਟ ਪਾਉਣੀ ਹੈ ਉਹਦਾ ਸਨਮਾਨ ਕਰਕੇ ਉਹਨੇ ਉਹਨੇ ਪਾਉਣੀ ਹੈ ਜਿੱਤੇ ਜਿੰਨੇ ਕੋ ਕੰਮ ਕਰਿਆ ਹੈ ਕਿ ਜਿਹੜੇ ਪਤਨ ਲੋਕਾਂ ਦਾ ਉਹਨਾਂ ਨੂੰ ਘਟਪਾਉਣੀ ਹੈ ਲੋਕਾਂ ਦਾ ਸੰਸਾਰ ਕਰਕੇ ਸੋ ਅੱਜ ਦੇ ਮੱਤੇ ਨੂੰ ਅਸੀਂ ਪ੍ਰੋਜੈਕਟ ਕੀਤਾ ਹੈ ਔਰ ਇਸ ਵਾਰ ਵਾੜ ਲਈ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪ੍ਰਾਣੀ ਵਾੜ ਰੱਖੇ ਜਾਣ ਜੇ ਵਾੜਾਂ ਦੇ ਵਿੱਚ ਕੋਈ ਰੋਟੇਸ਼ਨ ਚੇਂਜ ਕਰਨੀ ਚਾਹੁੰਦੀ ਹੈ ਸਰਕਾਰ ਕਿ ਮਾਨਯੋਗ ਸਾਡੇ ਮਹੰਦੇ ਸਾਹਿਬ ਚੰਕੀ ਸਾਹਿਬ ਪ੍ਰਿਸ਼ੀ ਕੋ ਚੰਕੀ ਸਾਹਿਬ ਮੰਤਰੀ ਸਾਹਿਬ ਔਰ ਰੋਟੇਸ਼ਨ ਚੇਂਜ ਕਰ ਸਕਦੇ ਨੇ ਉਹਨਾਂ ਦਾ ਬਾਇਟ ਹੈ ਅਸੀਂ ਹੱਥ ਜੋੜ ਕੇ ਬੇਨਤੀ ਹੈ ਹੁਣਾ ਵਲਾਂ ਦੇ ਸਾਰੀ ਕਿਹੜੇ ਕੌਣ ਹੈ ਕਿ ਕਰਾਈ ਜਾਵੇ ਅੱਜ ਦਾ ਜਿਹੜਾ ਇੱਕੋ ਹੀ ਜੰਡਾ ਸੀ ਇਸ ਲਈ ਮੀਟਿੰਗ ਬੁਲਾਈ ਗਈ ਸ਼ਹਿਰ ਦੇ ਜਿਹੜੇ ਵਕਾਸ ਤੇ ਕੰਮ ਕੋਈ ਰਹਿੰਦੇ ਨਹੀਂ ਪਹਿਲੇ ਕੰਮ ਤੋਂ ਸਾਡੇ ਕੁੜੇ ਸਾਰੇ ਵਾਦਾਂ ਦੇ ਟੁੱਟਲ ਕਰੀਆਂ ਤੇ ਕੰਮ ਲਗਭਗ ਪਾਸ ਹੋ ਚੁੱਕੇ ਕਿ ਫਿਰ ਵੀ ਕਿਸ਼ਾ ਰਹਿੰਦਾ ਹੈ ਤੂੰ ਅਗਲੀ ਮੀਟਿੰਗ ਦੇ ਵਿੱਚ ਜਿਹਨੇ ਕੋ ਕੰਮ ਹੋਣ ਵਾਲੇ ਆ ਉਹ ਪਾਸ ਕਰ ਦਿੱਤੇ ਜਾਣਗੇ ਸਰ ਜਦੋਂ ਵਾਰਡ ਵਾਰਡ ਵਧਾਏ ਜਾਂਦੇ ਉਹਦਾ ਵਾਰਡਬੰਦੀ ਹੁੰਦੀ ਹੈ ਤੇ ਜਦੋਂ ਹੁਣ ਵਾਰਡ ਵਧਾਏ ਨਹੀਂ ਗਏ ਤੇ ਵਾਰਡਬੰਦੀ ਦੁਆਰਾ ਨਵੇਂ ਸਿਰਫ ਇਹ ਡਿਮਾਂਡ ਕਰਦੇ ਆ ਜੀ ਕਿਉਂਕਿ ਮੇਰਾ ਬਾਉਂਡ ਮੇਰੀ ਰੈਸ਼ 7 ਨੰਬਰ ਵਿੱਚ ਹੈ ਜੇ ਮੇਰੇ ਨਾਮ ਵਿੱਚ ਕਰ ਦਿੱਤੀ ਜਾਂਦੀ ਹੈ ਤਾਂ ਮੇਰੇ ਜਿਹੜੇ ਮਤਲਬ ਪਹਿਣ ਕਾਰਡ ਆਧਾਰ ਕਾਰਡ ਜਾਂ ਜੋ ਵੀ ਡਰੈੱਸ ਹੈ ਉਹ ਸਾਰਾ ਅਪਡੇਟ ਹੋ ਜਾਊਗਾ ਮੈਨੂੰ ਨਵਾਂ ਸਿਰਿਆ ਤੋਂ ਬਣਾਉਣਾ ਪਊਗਾ ਕੋਈ ਬੰਦੇ ਮਾਰੂ ਜਿੱਥੇ ਬੈਠੇ ਆਏ ਉਹਨਾਂ ਦਾ ਚਿੱਠੀ ਇਸ ਤਰੀਕੇ ਨਾਲ ਦੋ ਲੋਕ ਜਿਹੜੇ ਆਉਂਦੇ ਉਹ ਬਤਨ ਪ੍ਰਸ਼ਾਸਨ ਕਰਦੇ ਅਸੀਂ ਗੁਝਾਰਚ ਕਰਦੇ ਆ ਸਰਕਾਰ ਤੋਂ ਮੰਗ ਕਰਦੇ ਆ ਵੀ ਇਸ ਤਰੀਕੇ ਨਾਲ ਨਾ ਕੀਤਾ ਜਾਵੇ ਪ੍ਰਧਾਨ ਜੀ ਜੇ ਤੁਹਾਨੂੰ ਲੋੜ ਪਈ ਤਾਂ ਅਸੀਂ ਮੰਗੂ ਹਾਈ ਕੋਰਟ ਫੀਡ ਉਹਦਾ ਮਿੱਤਰ ਬੰਝਾ ਜੋਰੂਖ ਦਾ ਕੰਮ ਪ੍ਰਧਾਨ ਜੀ ਮਤਾ ਪਾਇਆ ਗਿਆ ਸੀਗਾ ਮੀਟਿੰਗ ਕਿਸ ਹੋ ਜਾਗੇ ਤੇ ਰੱਖੀ ਗਈ ਸੀ ਕੀਤੀ ਹੋ ਜਾਗਾ ਤੇ ਗਈ ਆ ਉਹ ਕੀ ਗੱਲ ਹੈ ਉਹਦਾ ਕੋਈ ਲਾਇਬ੍ਰੇਰੀ ਵਿੱਚ ਕਹਿੰਦੇ ਕਿਸੇ ਨੇ ਕੁਝ ਪਿਆ ਸੀ

ਜੀ ਜੀ ਸਾਡਾ ਸੰਸਦਾਨ ਘਾਕੇ ਜੀ ਜੀ ਦਾ ਉਹ ਜਿੱਥੇ ਵੀ ਐਮਸੀ ਹੋ ਜੀ ਜੀ ਉਹ ਨਗਰ ਕੌਂਸਲ ਦੀ ਜਹਾਜਤਾ ਉਹ ਵੀ ਨਗਰ ਕੌਂਸਲ ਦੀ ਜਹਾਜਤਾ ਜੀ ਜੀ ਤੁਸੀਂ ਉਹ ਜਿੱਥੇ ਵੀ ਲਖ ਸਕਦੇ ਜੀ ਜੀ ਕਿਹੜੇ ਵੀ ਵਿਸ਼ੇ ਮੀਟਿੰਗ ਵਿੱਚ ਐਮਸੀ ਆਏ ਉਹਨਾਂ ਦੀ ਰਾਜ਼ੀ ਨਹੀਂ ਚੜੀ ਉਹ ਨਾ ਕਰਈ ਸਰ ਇੱਕ ਹੋਰ ਗੱਲ ਹੈ ਜੋ ਨਗਰ ਕੌਂਸਲ ਦੀ ਮੀਟਿੰਗ ਦਾ ਹਾਲ ਹੈ ਉਸ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੈ ਔਰ ਛੱਤਾਂ ਵੀ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ ਇਹਦਾ ਅਸੀਂ ਜਿਹੜਾ ਪਾਸ ਕੀਤਾ ਵੈ فنڈا کی کاٹ کر کے کام نہیں ہو سکیا اور میں پچھے جائیے دو ہزار ایک دن ویٹر چیز بھی ہے چیز ہے نہیں کوئی ٹیکٹر ٹرالی ہے نوی کرتا ہے جیسپل ہوا کرتے ہیں نمنجل بھی کیونکہ ਤੁਹ ਕਿਤੇ ਜਤੇ ਮਸਨ ਮਕਦਰ ਲਾਏ ਨੇ ਉਹਦੇ ਲਈ ਕੁਰਸੀਆਂ ਵੀ ਅਸੀਂ ਨਵੀਆਂ ਮੰਗਤੀਏ ਉਹ ਪਾਸ ਕੀਤਾ ਰਿਹਾ ਪਰ ਤੂੰ ਫੰਡ ਪੈਸਾ ਆ ਜਾਊਗਾ ਤਾਂ ਮੁੰਦੇ ਤੇ ਲਾ ਦਿੱਤਾ ਜਾ ਸਰ ਕੀ ਨਗਰ ਕੌਂਸਲ ਜਿਹਨੇ ਹੁਣ ਵਾਰ-ਵਾਰ ਛੱਪੜ ਨੂੰ ਅੱਗ ਲਾਈ ਜਾਂਦੀ ਤੁਸੀਂ ਵੀ ਤੁਹਾਡੀ ਵੀ ਰੈਸ਼ ਨੇੜੇ ਆ ਮੇਰੀ ਵੀ ਰੈਸ਼ ਨੇੜੇ ਆ ਤੇ ਇਹ ਗੱਲਾਂ ਸਾਹਮਣੇ ਆਈਆਂ ਕੀ ਉਹਨਾਂ ਦਾ ਪ੍ਰਦੂਸ਼ਣ ਦਾ ਜਾ ਕੋਈ ਹੋਰ ਚਲਾਨ ਵਗੈਰਾ ਕੀਤਾ ਜਾਊਗਾ ਲੋਕਾਂ ਦਾ ਜਿਹੜੇ ਇੱਕ ਤਾਂ ਆਬਾਦੀ ਦੇ ਵਿੱਚ ਕੂੜਾ ਸੁੱਟਦੇ ਆ ਇੱਕ ਨੰਬਰ ਦੋ ਉਹ ਅੱਗ ਲਾ ਕੇ ਛੱਪੜ ਨੂੰ ਅ ਮਤਲਬ ਕਿ ਪ੍ਰਦੂਸ਼ਣ ਫਲਾਉਂਦੇ ਆ ਮੇਰੇ ਗਣੇ ਜੀ ਖਰਾਬੀ ਆ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਤਾ ਆਪਾਂ ਸ਼ੋਰਟ ਗਨ ਕਰਦੇ ਆ 2021 ਵਿੱਚ ਕਮੇਟੀ ਬਣੀ 2022 ਦੇ ਵਿੱਚ 5 ਕਿੱਲੇ ਜਗ੍ਹਾ ਲੈ ਲਈ ਇਸ ਹਾਊਸ ਵੱਲੋਂ ਮੈਂ ਤਾਂ ਲੈਂਦਾ ਗਿਆ ਸੀ ਆ ਮੇਰੇ ਸਾਥੀਆਂ ਵੱਲੋਂ ਹੋਰ ਮਤਾਂ ਪੰਜਾਬ ਸਰਕਾਰ ਵੱਲੋਂ ਪਾਸ ਕੀਤਾ ਗਿਆ ਸੀ ਜਗ੍ਹਾ ਦੀ ਉੱਪਰ ਵੀ ਆਈ ਅਖਬਾਰਾਂ ਵਿੱਚ ਵੀ ਦਿੱਤਾ ਗਿਆ ਪੇਪਰਵਰਕ ਸਾਰਾ ਹੋਇਆ ਪਰੰਤੂ ਆਫਰਾਂ ਦੀ ਸਹਿਯੋਗ ਨਾ ਹੋਣ ਕਰਕੇ ਚਾਹ ਕੀ ਕਰਨ ਰਿਹਾ ਮਦਦ ਸਾਨੂੰ ਸਹਿਯੋਗ ਨਹੀਂ ਕੀਤਾ ਗਿਆ ਉਹਦੇ ਕਰਕੇ ਅਸੀਂ ਜਗਨ ਨਹੀਂ ਲੈ ਚੁੱਕੇ ਉਦੋਂ ਉਹਨਾਂ ਨੇ 29 ਲੱਖ 60 ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਸੀ ਅੱਜ ਮਾਰਕੀਟ ਦਾ ਮੁੱਲ 60 ਲੱਖ ਤੋਂ ਵੱਧ ਹੈ ਤੋਂ ਮਾਨ ਜੋ ਗੀਡੀਐਸ ਸਾਹਿਬ ਜੇ ਮਾਨ ਜੋ ਗੀਡੀਐਸ ਸਾਹਿਬ ਜੇ ਮਾਨ ਜੋ ਸਪੀਕਰ ਸਾਡੇ ਕੋਲ ਬਰਾਜਾ ਐਮਐਲਏ ਸਰਕਰਦਾਰਸ ਨੂੰ ਤੁਹਾਡੇ ਮਾਜਾਮ ਦੇ ਧਿਆਨ ਜੀ ਜਗਾ ਤੋਂ ਮੰਦੀ ਪਹਿਲਾਂ ਵੀ ਲੈ ਆ ਚੁੱਕਾ ਹੈ کئی باربارا بھی وہ کام کر رہے ہیں اور اخبار بھی دتا ہے تھوڑے مادھیم بھی بےنتی کرنا ہے جی کوئی نگر کونسل کو چار یا پانچ کلے شہر تو باہر لالگی تو باہر پنڈا کے لالگی تو باہر جی کوئی جگہ دینی چاہتا ہے تو نگر کونسل وہ خریدنے تیار ہے تو جو اتنے اتنی جڑے کورے کی سیکریکیچر جہی ہے وہ کر سکے کیونکہ ہوں سارے کو ایک کلا جگہ ہے ਇਹਰੇ ਮੌਸਲ ਰੋਡ ਤੇ ਹੈ ਉੱਧਰ ਸੈਗਰੀਗੇਸ਼ਨ ਪ੍ਰੋਬਲਮ ਤੋਂ ਕਬੀਟਾ ਨਹੀਂ ਪੁੜਾ ਨੂੰ ਜ ਬਣਦੇ ਉੱਧਰ ਸੈਗਰੀਗੇਸ਼ਨ ਹੋ ਨਹੀਂ ਸਕਦੀ ਸੈਗਰੀਗੇਸ਼ਨ ਨਹੀਂ ਵੀ ਮੈਂ ਮਾਝੋ ਐਮਡੀ ਸਾਹਿਬ ਨੂੰ ਪੱਤਰ ਵੀ ਲਿਖਿਆ ਮਾਝੋ ਡੀਸੀ ਸਾਹਿਬ ਨੂੰ ਪੱਤਰ ਲਿਖਿਆ ਅਰ ਇਹਦੇ ਨਾਲ ਨਾਲ ਆ ਮੇਰੇ ਕਾਉਂਸਲਰ ਸਾਥੀਏ ਜੋ ਜੀਓ ਕਹਰੇ ਸੀ ਕਮਟੇ ਬਾਰੇ ਵੀ ਤੁਸੀਂ ਕਮਟਾ ਕਰਾ ਰਹੇ ਹੋ ਟ੍ਰੇਨ ਜਿਹੜੀ ਅਬਚਾ ਹੈ ਦਸ ਬੰਦੇ ਕੰਮ ਕਰ ਰਹੇ ਸੀ ਮੈਂ ਉਹਦੇ ਬਾਰੇ ਵੀ ਚਾਹਣਾ ਇਹੋ ਡ੍ਰੈਨ ਆ ਪੁਰਾਣੇ ਡ੍ਰੈਨ ਤੋਂ ਲੈ ਕੇ ਨਵੇਂ ਡ੍ਰੈਨ ਤੱਕ ਡ੍ਰੈਨ ਖਾਲੀ ਹੋਈ ਹੈ ਉੱਥੇ ਤੋਂ ਕਰਾਣੇ ਆਪ ਜੇ ਕਟ ਕੱਟ ਲੈ ਮੇਰੇ ਵੱਲੋਂ ਚਿੱਠੀ ਮਾਨਯੋਗ ਡੀਸੀ ਸਾਹਿਬ ਮਾਨਯੋਗ ਯੂ ਸਾਹਿਬ ਨੂੰ ਲਿਖੀ ਜਾ ਚੁੱਕੀ ਹੈ ਮੈਂ ਉਹਦੀ ਕਾਪੀ ਤੁਹਾਨੂੰ ਦੇ ਲੈਂਦਾ ਇਹ ਤਾਂ ਕਮਚਾਰ ਰੁੱਕੇ ਜਾਵੇ ਕਿਉਂਕਿ ਨਗਰ ਕੌਂਸਲ ਦੀ ਚਾਹਤ ਹੈ ਕਿ ਇਹ ਕਮਚਾਰ ਰੁੱਕੇ ਜਣਾ ਫੰਦੇ ਪਰ ਜੇ ਛੱਪੜਦੇ ਕਿਸੇ ਨੇ ਕਮਚਾ ਕੀਤਾ ਨਹੀਂ ਤਾਂ ਉਹ ਵੀ ਮੇਰੇ ਵੱਲੋਂ ਪ੍ਰਾਪਤ ਡੀਸੀ ਸਾਹਿਬ ਤੇ ਯੂ ਸਾਹਿਬ ਤੇ ਹਾਂ ਚ ਲੈ ਲੈਂਦਾ ਗਿਆ ਸਮੇਂਾਂ ਦੇ ਕਿਉਂਕਿ ਉਹ ਦੀ ਜਿਹੜੀ ਮਾਲਕੀ ਹੈ ਉਹਦੀ ਮਾਲਕ ਭਾਗ ਜੀਆ ਤੋਂ ਮਾਲਕ ਭਾਗ ਨੇ ਉਹਦੇ ਦਰਸਮੇ ਸਮੇਂ ਤੇ ਕੰਮ ਕਿਤਾਬੀ ਹੈ ਤਾਇਵੇ ਹੈ ਉਹ ਤੇ ਜਦਾਂ ਐਂਟਰ ਪੈ ਜਾਂਦਾ ਹੈ ਫਿਰ ਉਹ ਕੋਟ ਦਾ ਹਿੱਸਾ ਬਣ ਜਾਂਦਾ ਹੈ ਕਿਉਂਕਿ ਹਰ ਬੰਦੇ ਨੂੰ ਆਜੀ ਲੜਾਈ ਲੜਨ ਦਾ ਹੱਕ ਹੈ ਚੰਡੀਗੜ੍ਹ ਪਾਰਕ ਦੀ ਸਫਾਈ ਲੈ ਕੇ ਇੱਕ ਵਾਰ ਬੰਦੀ ਜੀ ਦੀ ਕਿਦਾਂ ਦੇ ਜਿਹੜੇ ਕੰਮ ਅ ਵਾਰਡ ਬੰਦੀ ਦੇ ਇਸ ਵੰਦੇ ਵਿੱਚ ਮੇਰੇ ਧਿਆਨ ਚ ਆਇਆ ਹੈ ਕਿ ਉਹਦੇ ਵਿੱਚ ਕੁਝ ਤਰਸਤੀ ਕਰਦੀ ਲੋੜ ਹੈ ਸੋ ਮੈਂ ਆਪਣੇ ਵੱਲੋਂ ਕੋਈ ਜਿਹੜੀਆਂ ਆਬਜੈਕਸ਼ਨਸ ਪੇਸ਼ ਕੀਤੀਆਂ ਔਰ ਦੀ ਜੁਰੂ ਕਰਾਵਾਂਗੇ ਤਾਂ ਕਿ ਲੋਕਾਂ ਨੂੰ ਘੱਟੋ ਘੱਟ ਜਿਹੜੀ ਹੈ ਉਹਦੇ ਚ ਅਸੁਵਿਧਾ ਹੋਵੇ ਵੱਧ ਤੋਂ ਵੱਧ ਸਹੂਲਤ ਹੋਵੇ ਸੋ ਉਹਨੂੰ ਦੁਰਸਤ ਕਰਵਾ ਲਿਆ ਜਾਏਗਾ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਚੀ ਦੇ ਚੋਣਾਂ ਕਿ ਇਸ ਵਾਰ ਜਿਹੜੀਆਂ ਬੂਥਾਂ ਨੂੰ ਲੈ ਕੇ ਨਾ ਕਾਫੀ ਲੋਕਾਂ ਚ ਪਰੇਸ਼ਾਨੀ ਰਹੀ ਹੈ ਜਿਹੜੀ ਅੱਗਿਆ ਵਾਟਰ ਸਪਲਾਈ ਨਾ ਇਸ ਵਾਰ ਉਹਦਾ ਪੂਰਾ ਧਿਆਨ ਬਿੱਤੇਗਾ ਰਿਵਾਰਡ ਵਧਾਏ ਵੀ ਗਏ ਜੀ ਨਹੀਂ ਵਾਰਡ ਉਨੀ ਹੀ ਰਹੇਗੀ ਅ ਔਰ ਇਹਦੇ 'ਚ ਜਿਹੜੀਆਂ ਥੋੜੀਆਂ-ਬਹੁਤੀਆਂ ਕਮੀਆਂ ਐ ਉਹ ਦੂਰ ਕਰਕੇ ਜਾਈਏ ਠੀਕ